ਹੇ ਰੱਬਾ, ਮੇਰਾ ਬੱਚਾ, ਇੰਨੀ ਸੱਟ ਲੱਗ ਗਈ, ਹੁਣ ਮੈਂ ਕੀ ਕਰਾਂ? ਕੌਣ ਮੇਰੀ ਮਦਦ ਕਰੂ? ਡਾਕਟਰ ਸਾਹਿਬ, ਜਲਦੀ ਮੇਰੇ ਬੱਚੇ ਨੂੰ ਦੇਖੋ, ਕਿੰਨੀ ਸੱਟ ਲੱਗ ਗਈ ਹੈ।
ਭੈਣ ਜੀ, ਤੁਹਾਡੇ ਤੋਂ ਪਹਿਲਾਂ ਬੈਠੇ ਹਾਂ।
ਭੈਣ ਜੀ, ਮੇਰੇ ਬੱਚੇ ਨੂੰ ਬਹੁਤ ਜ਼ਿਆਦਾ ਸੱਟ ਲੱਗ ਗਈ ਹੈ, ਇਹਨੂੰ ਪਹਿਲਾਂ ਦਿਖਾ ਲੈਣ ਦਿਓ।
ਨਹੀਂ ਭੈਣ ਜੀ, ਆਉਣਾ ਤੇ ਲਾਈਨ ਵਿੱਚ ਹੀ ਪਏਗਾ।
ਤੁਸੀਂ ਕਿੱਦਾਂ ਦੇ ਹੋ? ਤੁਹਾਨੂੰ ਸਿਰਫ ਆਪਣੇ ਬੱਚੇ ਦੀ ਪਈ ਹੈ, ਦੂਜਿਆਂ ਦੇ ਬੱਚਿਆਂ ਦਾ ਦਰਦ ਨਹੀਂ ਆਉਂਦਾ? ਇੰਨੇ ਪੱਥਰ ਦਿਲ।
ਦਰਦ ਤੇ ਆ ਰਿਹਾ ਹੈ, ਕਹਿ ਤੇ ਰਹੀ ਹਾਂ ਤੁਹਾਡੇ ਬੱਚੇ ਨੂੰ ਬਹੁਤ ਸੱਟ ਲੱਗੀ ਹੈ, ਪਰ ਫੇਰ ਮੇਰਾ ਬੱਚਾ ਪਹਿਲਾਂ ਹੈ।
ਇਹ ਕਿੱਦਾਂ ਦਾ ਦਰਦ ਹੋਇਆ?
ਬਿਲਕੁਲ ਉੱਦਾਂ ਦਾ ਜਿੱਦਾਂ ਦਾ ਦਰਦ ਸਾਨੂੰ ਅੱਜ ਫਤਿਹਗੜ੍ਹ ਸਾਹਿਬ ਆ ਕੇ ਆਉਂਦਾ ਹੈ। ਤੁਸੀਂ ਬੱਚੇ ਨੂੰ ਭੇਜ ਦਿਓ ਤੇ ਮੇਰੇ ਕੋਲ ਬੈਠੋ।
ਸ਼ੁਕਰੀਆ ਭੈਣ ਜੀ, ਪਰ ਮੈਂ ਸਮਝੀ ਨਹੀਂ।
ਭੈਣ ਜੀ, ਅਸੀਂ ਸਭ ਸਾਲ ਵਿੱਚ ਇੱਕ ਵਾਰ ਆਉਂਦੇ ਹਾਂ ਤੇ ਝੂਠਾ ਰੋਣਾ ਰੋ ਕੇ ਮੇਲੇ ਦੀ ਤਰ੍ਹਾਂ ਫਿਰ ਚਲੇ ਜਾਂਦੇ ਹਾਂ। ਗੁਰੂ ਸਾਹਿਬ ਨੇ ਬੜੀ ਕੁਰਬਾਨੀ ਕੀਤੀ ਹੈ, ਸਰਬੰਸ ਵਾਰ ਦਿੱਤਾ ਤੇ ਫੇਰ
ਤੇ ਫਿਰ?
ਫੇਰ ਅਸੀਂ ਸਮਝਿਆ ਗੁਰੂ ਸਾਹਿਬ ਨੇ ਇਹ ਕਿਉਂ ਕੀਤਾ। ਸਾਡੇ ਪੁੱਤ ਦੇ ਸੱਟ ਲੱਗੀ ਤੇ ਅਸੀਂ ਚੀਕ ਉੱਠੇ, ਪਰ ਸਾਨੂੰ ਜੇਕਰ ਗੁਰੂ ਸਾਹਿਬ ਦਾ ਕੌਤਕ ਸਮਝ ਆਇਆ ਹੁੰਦਾ ਤਾਂ ਸਾਡੇ ਅੱਜ ਬੱਚੇ ਸਿਰਾਂ ਤੇ ਰੁਮਾਲ ਪਾ ਕੇ ਨਾ ਫਿਰਦੇ, ਸਾਡੇ ਤਨ ਤੇ ਪੈਂਟਾਂ ਤੇ ਟੀ-ਸ਼ਰਟਾਂ ਨਹੀਂ ਸਗੋਂ ਬਾਣਾ ਹੁੰਦਾ। ਅਸੀਂ ਇਹ ਸ਼ਹੀਦੀ ਦਿਵਸ ਮੇਲੇ ਦੀ ਤਰ੍ਹਾਂ ਨਾ ਮਨਾਉਂਦੇ। ਅਸੀਂ ਅਜੇ ਵੀ ਕਹਿੰਦੇ ਹਾਂ ਅਗਲੇ ਸਾਲ ਕੇਸ ਰੱਖਾਂਗੇ।
ਭੈਣ ਜੀ, ਸੱਚ ਕਹਿ ਰਹੇ ਹੋ। ਸਦਾ ਹੀ ਦੁੱਖ ਜਦ ਤੱਕ ਅਮਲੀ ਰੂਪ ਨਾ ਲਓ, ਤਦ ਤੱਕ ਇਹ ਸ਼ਹੀਦੀ ਨੂੰ ਨਮਸਕਾਰ ਨਹੀਂ ਹੋਣੀ। ਮੈਂ ਪ੍ਰਣ ਕਰਦੀ ਹਾਂ, ਪਰਿਵਾਰ ਵਿੱਚੋਂ ਮਨਮਤ ਕੱਢ ਕੇ ਗੁਰਮਤਿ 'ਤੇ ਚੱਲਾਂਗੀ। ਅਗਲੇ ਸਾਲ ਤੱਕ ਇਹ ਪਰਿਵਾਰ ਗੁਰੂ ਸਾਹਿਬ ਦੇ ਬੱਚਿਆਂ ਵਾਂਗ ਦਿਖੇਗਾ।
ਗੁਰੂ ਸਾਹਿਬ ਕਿਰਪਾ ਕਰਨ।